ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਹੋਰ ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋਵੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਆਪਣਾ ਜੋ ਵੀ ਵੀਡੀਓ ਬਣਾ ਰਹੇ ਆ ਆਪਾਂ, ਉਹਦਾ ਵਿਸ਼ਾ ਹੈ ਆਪਾਂ ਪਰਾਲੀ ਨੂੰ ਕਿਵੇਂ, ਜੀਰੀ ਵਾਲੀ ਪਰਾਲੀ ਨੂੰ ਕਿਵੇਂ ਆਪਾਂ ਧਰਤੀ ਵਿੱਚ ਦੱਬੀਏ, ਉਹਦੀ ਆਪਾਂ ਕਿਵੇਂ ਖਾਦ ਬਣਾਈਏ, ਉਹਦੇ ਤੇ ਵਿਸ਼ਾ ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਦਿਖਾ ਰਹੇ ਹਾਂ। ਆਓ ਫਿਰ ਆਪਾਂ ਦੇਖੀਏ। ਆਹ ਜਿਹੜਾ ਖੇਤ ਆ ਆਪਣਾ, ਇਹ ਪੰਦਰਾਂ ਸੌ ਦੀ ਪੰਦਰਾਂ ਸੌ ਨੌ ਦੀ ਉਹ ਹੈ। ਇਹਨੂੰ ਮੰਨ ਲਓ ਵੀ ਆਪਾਂ ਵਢਾ ਕੇ ਹੁਣ ਇਹਦੇ ਵਿੱਚ ਇੱਕ ਆਪਾਂ ਨੇ ਮੰਨ ਲਾ ਟਰੈਕਟਰ ਦੇ ਮਗਰ ਇੱਕ ਡੰਡਾ ਪੀਟੀਓ ਸਾਫਟ ਨਾਲ ਲਾ ਕੇ ਨਾ ਉਹਨੂੰ ਥੋੜ੍ਹਾ ਥੋੜ੍ਹਾ ਖਿਲਾਰ ਲਿਆ ਇਹਨੂੰ। ਉਸ ਤੋਂ ਬਾਅਦ ਇਹਨੂੰ ਆਪਾਂ ਸੁਪਰ ਸੀਡਰ ਨਾਲ ਐਦਾਂ ਉਹ ਕਰਨਾ, ਸੁਪਰ ਸੀਡਰ ਨਾਲ ਮੰਨ ਲਓ ਵੀ ਇਹਦੀ ਵਾਹੀ ਕਰਨੀ ਹੈ। ਆ ਦੇਖੋ ਐਦਾਂ ਦੀ ਉਹ ਮੰਨ ਲਓ ਵੀ ਜਿੱਥੇ ਕਿਤੇ ਜ਼ਿਆਦਾ ਪਰਾਲੀ ਆ ਉਹ ਤਾਂ ਮਾੜੀ ਮੋਟੀ ਜ਼ਿਆਦਾ ਦਿਖਦੀ ਆ ਕਿਤੇ, ਨਹੀਂ ਤਕਰੀਬਨ ਸਾਰੀ ਵਿੱਚ ਇਹ ਖਪਤ ਹੋਈ ਜਾਣੀ ਹੈ। ਇਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਇਹਨੂੰ ਪਾਣੀ ਛੱਡ ਕੇ ਪਾਣੀ ਛੱਡ ਕੇ ਇਹਦੇ ਵਿੱਚ ਆਪਾਂ ਨੇ ਫਿਰ ਇਹਨੂੰ ਕੁਛ ਦਿਨਾਂ ਲਈ, ਪੰਦਰਾਂ ਦਿਨਾਂ ਦੇ ਲਈ, ਵੀਹ ਦਿਨਾਂ ਲਈ ਇਹਨੂੰ ਆਪਾਂ ਨੇ ਇੱਦਾਂ ਹੀ ਵਿੱਚ ਧਰਤੀ 'ਚ ਗਾਲਣਾ। ਉਸ ਤੋਂ ਗਾਲਣ ਤੋਂ ਬਾਅਦ ਜਿਹੜੀ ਫਿਰ ਜਦੋਂ ਬਿਜਾਈ ਇਹਦਾ ਟਾਈਮ ਆਉਣਾ ਨਾ, ਜਦੋਂ ਆਪਾਂ ਆਉਣਾ ਇਹ, ਫਿਰ ਆਪਾਂ ਨੇ ਇਹਨੂੰ ਸੁਪਰ ਸੀਡਰ ਨਾਲ ਇਹਦੀ ਬਿਜਾਈ ਕਰਨੀ ਹੈ। ਬਿਜਾਈ ਦੇ ਨਾਲ ਦੂਹਰੀ ਵਾਰ ਜਦੋਂ ਇਹਨੇ ਆਉਣਾ, ਕੁਛ ਤਾਂ ਇਹਨੇ ਗਲ ਜਾਣਾ, ਕੁਛ ਜਿਹੜੀ ਰਹਿੰਦੀ ਖੁੰਦੀ ਹੋਊਗੀ ਉਹ ਸੁਪਰ ਸੀਡਰ ਨੇ ਫਿਰ ਵਿੱਚ ਦੱਬ ਲੈਣੀ ਹੈ, ਫਿਰ ਇਹਦਾ ਬਹੁਤ ਫਰਕ ਪੈ ਜਾਣਾ। ਹੁਣ ਜੇ ਇਹਨੂੰ ਇਹ ਥੋੜ੍ਹਾ ਜਿਹਾ ਸੁੱਕਾ ਖੇਤ ਹੈ, ਨਹੀਂ ਤਾਂ ਤਕਰੀਬਨ ਹੋਰ ਵੀ ਜ਼ਿਆਦਾ ਇਹਨੇ ਉਹ ਹੋਣਾ ਸੀ। ਆਹ ਸਾਰੀ ਦੀ ਸਾਰੀ ਪਰਾਲੀ ਆਪਾਂ ਨੇ ਵਿੱਚੇ ਗਾਲਣੀ ਹੈ। ਇਹ ਜਿਹੜੀ ਹੁਣ ਪਰਾਲੀ ਗਲੂਗੀ, ਇਹਦੀ ਆਪਣੇ ਮੰਨ ਲਓ ਵੀ ਦੇਸੀ ਤਰੀਕੇ ਵਾਲੀ ਜਿਹੜੀ ਖਾਦ ਬਣਨੀ ਹੈ ਇਹਨੇ ਗਲ ਕੇ, ਉਹ ਆਪਣੇ ਧਰਤੀ ਨੂੰ ਬਹੁਤ ਫਾਇਦਾ ਦਊਗੀ। ਜਿਹੜੀ ਆਪਾਂ ਇਹਨੂੰ ਫੂਕ ਦੇਣਾ ਜਾਂ ਵੇਸਟ ਜਾਣਾ ਆਪਣਾ ਉਹ ਫੂਕਿਆ ਹੋਇਆ, ਇਹ ਆਪਣਾ ਵੇਸਟ ਹੁਣ ਅੱਜ ਆਪਣੇ ਖਾਦ ਦੇ ਰੂਪ 'ਚ ਕੰਮ ਆਊਗਾ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਇੱਦਾਂ ਹੀ ਚਾਹੇ ਰੂਟਾਵੇਟਰ ਨਾਲ ਚਾਹੇ ਸੁਪਰ ਸੀਡਰ ਨਾਲ ਇਹਨੂੰ ਉਹ ਮੰਨ ਲਓ ਵੀ ਕਰੋ ਤਿਆਰ।
ਆ ਸਾਹਮਣੇ ਦੇਖ ਲਓ ਵਾਹੁੰਦਾ। ਆ ਦੇਖ ਇੱਕਣ ਕਿੰਨੀ ਦੀ ਕਿੰਨੀ ਪਰਾਲੀ ਇਹਨੇ ਵਿੱਚ ਉਹ ਆ ਜਾਣੀ। ਇਹ ਸਾਰਾ ਵਿੱਚ ਜਿਹੜਾ ਵੀ ਵੇਸਟ ਆ ਨਾ, ਇਹਨੇ ਗਲ ਕੇ ਪੂਰਾ ਆਪਣਾ ਖਾਦ ਦਾ ਰੂਪ ਧਾਰ ਲੈਣਾ। ਦੋਸਤੋ, ਇੱਦਾਂ ਹੀ ਕਰਿਆ ਕਰੋ, ਜਿਹੜੀਆਂ ਆਪਾਂ ਫੂਕ ਦਿੰਦੇ ਆ ਇਹਦੇ ਨਾਲ ਬਹੁਤ ਕਾਰਬਨ ਡਾਈਆਕਸਾਈਡ ਗੈਸ ਬਣਦੀ ਹੈ, ਜਿਹੜੀ ਮੰਨ ਲਓ ਵੀ ਆਪਣੇ ਸਾਹ ਲਈ ਬਹੁਤ ਘਾਤਕ ਹੈ। ਆਪਾਂ ਨੂੰ ਜ਼ਿਆਦਾਤਰ ਆਕਸੀਜਨ ਦੀ ਲੋੜ ਹੁੰਦੀ ਹੈ, ਇਸ ਲਈ ਤੁਸੀਂ ਇਹਨੂੰ ਇੱਦਾਂ ਹੀ ਵਿੱਚ ਦੱਬ ਕੇ ਹੀ ਇਹਦਾ ਨਾਲੇ ਤਾਂ ਖਾਦ ਬਣਾਓ, ਨਾਲੇ ਇਹਦੇ ਤੋਂ ਹੀ ਇਹ ਜਿਹੜੀ ਆਪਾਂ ਉਹ ਮੰਨ ਲਓ ਵੀ ਕਾਰਬਨ ਡਾਈਆਕਸਾਈਡ ਆਪਣੇ ਸਰੀਰ ਲਈ ਹਾਨੀਕਾਰਕ ਹੈ, ਉਹ ਨਾ ਹੋਵੇ। ਜ਼ਿਆਦਾਤਰ ਇੱਕਣੇ ਉਹ ਯੂਜ ਕਰੋ। ਕਈ ਲੋਕ ਇਹਨੂੰ ਚੁਕਾ ਕੇ ਵੀ ਉਹ ਕਰ ਲੈਂਦੇ ਨੇ, ਮੰਨ ਲਓ ਵੀ ਉਹ ਫਿਰ ਖੇਤ ਲਈ ਉਹਨਾਂ ਉਹਦਾ ਫਾਇਦਾ ਨਹੀਂ ਹੁੰਦਾ। ਚੱਕਣ ਨਾਲ ਇਹ ਤਾਂ ਹੋ ਜਾਊਗਾ ਵੀ ਖੇਤ ਵਿਹਲੀ ਹੋ ਜਾਊਗਾ, ਪਰ ਫਾਇਦਾ ਤਾਂ ਤਾਂ ਹੀ ਹੋਣਾ ਜੇਕਰ ਆਪਾਂ। ਲਓ ਜੀ, ਸੁਖਬੀਰ ਨੂੰ ਪਾਣੀ ਪਿਲਾਉਣ ਵਾਸਤੇ ਟਿੱਲੂ ਪਹੁੰਚ ਗਿਆ। ਆਹ ਸਾਹਮਣੇ ਪਾਣੀ ਹੁਣ ਪਿਲਾਊ। ਕਹਿੰਦੇ ਪਿਆਸ ਲੱਗ ਗਈ ਸੁਖਬੀਰ ਨੂੰ, ਗਰਦੇ ਕਰਕੇ ਕਹਿੰਦੇ ਪਿਆਸ ਲੱਗ ਗਈ, ਹੁਣ ਪਾਣੀ ਪਿਲਾ ਰਿਹਾ ਉਹਨੂੰ। ਆਹ ਦੇਖੋ। ਫਿਰ ਕੀ ਕਹਿੰਦਾ ਸੁਖਬੀਰ ਹੁਣ ਪਾਣੀ ਨੂੰ?
ਪਾਣੀ ਤਾਂ ਪੀ ਲੈਤਾ।
ਹਾਂ
ਮੈਂ ਕਿਹਾ ਪਾਣੀ ਤਾਂ ਪੀ ਲੈਤਾ।
ਹਾਂ, ਕਹਿੰਦਾ ਥਿਆ ਥਿਆ ਛੇਤੀ ਉਹ ਲੱਗ ਗਈ ਫਿਰ।
ਹੂੰ, ਕਹਿੰਦਾ ਰਹੇਗਾ।
ਹਾਂ ਹਾਂ
ਹਾਂ, ਕਿ ਲੱਗ ਗਿਆ ਪਿਆਸ, ਪਿਆਸ ਤਾਂ ਲੱਗਣਾ ਹੀ, ਗਰਮੀ ਹੈਗਾ।
ਅੱਛਾ,
ਹੂੰ।
ਠੀਕ ਹੈ। ਹੋਰ ਕੀ ਦੇਖ ਕੇ ਆਇਆ, ਕਿਵੇਂ ਲੱਗਦਾ?
ਠੀਕ ਹੈਗਾ, ਵਧੀਆ ਹੈਗਾ। ਉੱਥੇ ਉਹ ਬੈਠ ਜਾਂਦੇ ਨੇ ਥੱਲੇ ਪਰਾਲੀ ਉੱਤੇ।
ਦੱਬ ਜੂ ਪੂਰੀ?
ਹਾਂ ਹਾਂ, ਪਾਣੀ ਲਾ ਤਾਂ ਗਲ ਜਾਣਗੇ।
ਆਹੋ, ਹੁਣ ਪਾਣੀ ਛੱਡ ਕੇ ਹੁਣ ਫਿਰ ਗਲ ਜੂ ਮਾਰ ਕੇ।
ਆ ਤੇ ਗਲ ਜਾਣਗੇ, ਪਾਣੀ ਜਦ ਲੱਗ ਗਿਆ ਪਾਣੀ ਗਲ ਜਾਣਗੇ।
ਹਾਂ,
ਫਿਰ ਨਹੀਂ ਰਹਿੰਦਾ ਕੁਝ ਵੀ, ਨਹੀਂ ਰਹਿੰਦਾ, ਪੋਰਾ ਕੇ ਵੀ ਨਹੀਂ
ਹਾਂ, ਇਹ ਤਾਂ ਹੈ।
ਗਲ ਜਾਣਗੇ।
ਠੀਕ। ਜਿਹੜਾ ਇਹ ਖੇਤ ਆ ਆਪਾਂ ਨੇ ਹੁਣ ਮੰਨ ਲਓ ਵੀ ਇਹ ਕੁਛ ਖੇਤ ਆ, ਇਹ 'ਚੋਂ ਬਰਸੀਨ ਬੀਜਣਾ ਆਪਾਂ ਨੇ, ਕੁਛ ਖੇਤ 'ਚ ਫਿਰ ਕਣਕ ਜਾਂ ਸਰ੍ਹੋਂ ਕਰਾਂਗੇ। ਇਹਨੂੰ ਇੱਦਾਂ ਹੀ ਆਪਾਂ ਨੇ ਤਿਆਰ ਕਰਨਾ। ਮੰਨ ਲਓ ਵੀ ਇਹਦੇ ਵਿੱਚ ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ, ਜਿਵੇਂ ਵੀ ਮੰਨ ਲਓ ਇਹ ਵਾਹੁਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਣੀ ਛੱਡ ਲੈਣਾ। ਪਾਣੀ ਛੱਡ ਕੇ ਫਿਰ ਦਸ ਪੰਦਰਾਂ ਦਿਨ ਇੱਦਾਂ ਹੀ ਉਹਨੂੰ ਗਲਣ ਦੇਣਾ। ਇਹ ਗਲ ਜਦੋਂ ਗਲ ਗਿਆ, ਮੰਨ ਲਓ ਵੀ ਅੱਧ ਪਚੱਧ ਤਾਂ ਇਹਨੇ ਹੁਣੇ ਗਲ ਜਾਣਾ, ਕੁਛ ਨਾ ਕੁਛ ਇਹਦੇ ਨਾਲ ਵੱਢਿਆ ਗਿਆ ਇਹ, ਕੁਛ ਨਾ ਕੁਛ ਮੰਨ ਲਓ ਵੀ ਉਹਦੇ ਵਿੱਚ ਧਰਤੀ 'ਚ ਗਲ ਜਾਣਾ। ਠੀਕ ਹੈ ਜੀ, ਇੱਦਾਂ ਇੱਦਾਂ ਹੀ ਇਹਦੇ ਸਾਰੇ ਨੇ ਉਹ ਹੋ ਜਾਣਾ। ਹੁਣ ਇਹਦੇ ਵਿੱਚ ਇੱਕ ਪਾਸੇ ਵਿਚਾਲੇ ਜੇ ਵੱਟ ਪਾ ਕੇ ਆਪਾਂ ਨੇ ਅੱਧੇ 'ਚ ਬਰਸੀਨ ਕਰ ਦਾਂਗੇ। ਇੱਦਾਂ ਹੀ ਆਪਾਂ ਨੇ ਪਹਿਲਾਂ ਵੀ ਕਈ ਵਾਰ ਕਰਿਆ ਵੀ ਮੰਨ ਲਓ ਵੀ ਵੱਟ ਵਾਲੀ ਜਗ੍ਹਾ 'ਤੇ ਡਬਲ ਫੇਰ ਕੇ ਉਹਨੂੰ ਵੱਟ ਪਾ ਲੈਂਦੇ ਹਾਂ। ਬਾਕੀ ਦਾ ਚਾਹੇ ਇੱਦਾਂ ਹੀ ਪਰਾਲੀ ਦੇ ਵਿੱਚ ਬਰਸੀਨ ਬੀਜ ਤੋਂ ਬਹੁਤ ਵਧੀਆ ਹੁੰਦਾ। ਕੋਈ ਐ ਨਹੀਂ ਲੱਗਦਾ ਵੀ ਉਹ ਵੱਢਣ 'ਚ ਕੋਈ ਉਹਦੀ ਤਕਲੀਫ ਹੁੰਦੀ ਹੋਊਗੀ। ਪੱਧਰ ਖੇਤ ਤਾਂ ਪੱਧਰੇ ਹੁੰਦਾ, ਪਰਾਲੀ ਨੇ ਗਲ ਜਾਣਾ ਥੋੜ੍ਹੇ ਦਿਨ 'ਚ। ਇਸ ਕਰਕੇ ਥੋੜ੍ਹਾ ਜਿਹਾ ਇੱਧਰ ਨੂੰ ਇਹ ਤੁਸੀਂ ਜ਼ਿਆਦਾ ਵੀਰੋ ਆਵੋ, ਆਪਾਂ ਇੱਦਾਂ ਹੀ ਆਪਣੇ ਖੇਤਾਂ ਦੀ ਰਹਿੰਦ ਖੂੰਹਦ ਨੂੰ ਨਿਬੇੜੀਏ। ਬਾਕੀ ਸਾਡੇ ਇਹਨਾਂ ਵਿਚਾਰਾਂ ਬਾਰੇ ਤੁਸੀਂ ਆਪਣਾ ਕਮੈਂਟ ਵਿੱਚ ਦੱਸੋ ਵੀ ਕਿੱਦਾਂ ਲੱਗਿਆ ਤੁਹਾਨੂੰ, ਜੋ ਵੀ ਹੈ ਕਮੈਂਟ 'ਚ ਜ਼ਰੂਰ ਦੱਸੋ। ਬਾਕੀ ਸਾਰੇ ਦੋਸਤਾਂ ਦਾ ਬਹੁਤ ਧੰਨਵਾਦ ਆ ਮੈਂ ਕਰਦਾ ਜਿਹੜਾ ਵੀ ਤੁਸੀਂ ਸਾਡੀ ਇਸ ਦੀ ਰੋਜ਼ ਦੀ ਦੂਏ ਤੀਏ ਦਿਨ ਜੋ ਵੀ ਵੀਡੀਓ ਬਣਾਉਂਦੇ ਹਾਂ ਅਸੀਂ ਉਹ 'ਤੇ ਦੇਖਦੇ ਹੋ, ਉਹਨੂੰ ਲਾਈਕ ਅਤੇ ਕਮੈਂਟ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ। ਇੱਦਾਂ ਹੀ ਆਪਣੇ ਅੱਗੇ ਫੇਰ ਸ਼ੇਅਰ ਕਰਦੇ ਰਹਿਆ ਕਰੋ ਵੀਡੀਓ ਨੂੰ, ਲਾਈਕ ਅਤੇ ਕਮੈਂਟ ਵੀ ਕਰਿਆ ਕਰੋ। ਨਾਲ ਸਾਡੇ ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।